ਮੇਰਾ ਨਾਮ ਪੰਮਾ ਸਿੰਘ ਮਿਸਤਰੀ ਹੈ ਜੀ।
ਤੇ ਕੀ ਕੰਮ ਕਰਦੇ ਹੋ?
ਮੈਂ ਮਿਸਤਰੀ ਦਾ ਕੰਮ ਕਰਦਾ।
ਤੇ ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਹੋ ਗਈ ਹੁਣ ਮੇਰੀ 62 ਸਾਲ।
62 ਸਾਲ ਦੇ ਹੋ ਗਏ। ਅੱਜ ਦਿਨ ਪਤਾ ਕਿਹੜਾ ਹੈ?
ਅੱਜ ਮਜ਼ਦੂਰ ਡੇ ਆ।
ਹਾਂ, ਕਿਵੇਂ ਦੇ ਛੁੱਟੀ ਮਨਾ ਰਹੇ ਤੁਸੀਂ ਕੰਮ ਦੇ ਲਈ ਬੈਠੇ?
ਛੁੱਟੀ ਬਸ ਸਦਾ ਹੀ ਛੁੱਟੀਆਂ, ਕੋਈ ਕੰਮ ਨਹੀਂ, ਕਾਰ ਨਹੀਂ, ਧੰਦਾ ਨਹੀਂ ਆ, ਵਿਹਲੇ ਇੱਥੇ ਆ ਕੇ ਬਹਿ ਜਾਂਦੇ ਆ। ਇੱਕ ਮਜ਼ਦੂਰ ਦੇ ਨਾਂ ਤੇ ਬਸ ਧੱਬਾ ਹੀ ਆ, ਕੋਈ ਕੰਮ ਨਹੀਂ ਚੱਲਦਾ, ਕੋਈ ਲੈਣਾ ਨਹੀਂ ਦੇਣਾ ਨਹੀਂ, ਆ ਕੇ ਬਹਿ ਜਾਂਦੇ ਆ ਤੇ ਘਰ ਨੂੰ ਮੁੜ ਜਾਂਦੇ ਆ। ਜਵਾਕ ਭੁੱਖੇ ਮਰਦੇ ਆ, ਘਰੋਂ ਗਾਲਾਂ ਪੈਂਦੀਆਂ, ਇੱਥੇ ਆ ਕੇ ਬਹਿ ਜਾਂਦੇ ਆ। ਸਰਕਾਰ ਦਾ ਹੀ ਕੰਜਰਖਾਨਾ ਕਰਦੇ ਰਹਿੰਦੇ ਆ, ਲਾਰੇ ਲਾ ਕੇ ਮਿੱਠੀਆਂ ਗੋਲੀਆਂ ਦੇ ਕੇ ਵੋਟਾਂ ਲੈ ਜਾਂਦੇ ਆ ਤੇ ਮੁੜ ਕੇ 5 ਸਾਲ ਝੱਗਾ ਚੱਕੀ ਰੱਖਦੇ ਬਸ।
ਇਹ ਸਰਕਾਰਾਂ ਦਾਅਵੇ ਬਹੁਤ ਕਰਦੀਆਂ ਕਿ ਅਸੀਂ
ਬਸ ਦਾਅਵੇ ਸਾਰੇ ਫੋਕਲੇ ਆ ਉਹਨਾਂ ਦੇ, ਕੋਈ ਦਾਅਵਿਆਂ ਦੇ ਵਿੱਚ ਤੰਤ ਤਾਂ ਹੈ ਨਹੀਂਗਾ, ਦਾਅਵੇ ਹੀ ਕਰਦੀਆਂ ਇਕੱਲੇ, ਸਿਰੇ ਕੋਈ ਨਹੀਂ ਚੜਾਉਂਦੀਆਂ।
ਤੇ ਕਿੰਨੀ ਕੁ ਮੁਸ਼ਕਲ ਆਉਂਦੀ ਹੈਗੀ ਆ ਜੇਕਰ ਘਰ ਦਾ ਗੁਜ਼ਾਰਾ ਚਲਾਉਣਾ?
ਬਹੁਤ ਮੁਸ਼ਕਲ ਆ ਜੀ, ਬਹੁਤ ਮੁਸ਼ਕਲ ਆ। ਇਕੱਲੇ ਇਕੱਲੇ ਬੰਦੇ ਕਮਾਉਣ ਵਾਲੇ ਆ, ਚਾਰ ਚਾਰ ਜਾਣੇ, ਪੰਜ ਪੰਜ ਜਾਣੇ ਖਾਣ ਵਾਲੇ ਆ। ਟਾਈਮ ਤੇ ਕੋਈ ਕਣਕ ਨਹੀਂ ਮਿਲਦੀ, ਕੋਈ ਦਾਲ ਨਹੀਂ ਮਿਲਦੀ, ਕੋਈ ਐਵੇਂ ਸਾਰੀਆਂ ਸਕੀਮਾਂ ਜਿਹੜੀਆਂ ਸਾਰੀਆਂ ਖੋਖਲੇ ਆ। ਤੇ ਕਹਿ ਕੇ ਤੇ ਮਾਰ ਕੇ ਮਿੱਠੀਆਂ ਤੇ ਵੋਟਾਂ ਲੈ ਕੇ ਤੇ ਆਪਦਾ 5 ਸਾਲ ਉਹ ਆਪਦੇ ਐਸ਼ ਕਰਦੇ ਆ, ਅਸੀਂ ਧੱਕੇ ਖਾਂਦੇ ਆ।
ਕਿੰਨੇ ਦਿਨ ਹੋ ਗਏ ਅੱਜ ਕੰਮ ਤੇ ਗਿਆ ਨੂੰ?
ਕੰਮ ਤੇ ਗਿਆ ਨੂੰ ਅੱਜ ਹਫ਼ਤਾ ਹਫ਼ਤਾ ਹੋ ਗਿਆ ਜੀ, ਕੋਈ ਦਿਹਾੜੀ ਨਹੀਂ ਲੱਗੀ, ਵਿਹਲੇ ਫਿਰਦੇ ਆ।
ਐਂ ਲੰਘ ਜਾਂਦੇ ਆ ਦਿਨ?
ਆਏਂ ਲੰਘ ਜਾਂਦੇ ਆ, ਤੁਰੇ ਜਾਂਦੇ ਦਿਨ ਨੇ ਤਾਂ ਫਿਰ ਤੁਰੇ ਹੀ ਜਾਣਾ ਜੀ, ਜੇ ਕੰਮ ਨਹੀਂ ਮਿਲਦਾ ਤਾਂ ਤੁਰੇ ਜਾਣਾ ਹੀ ਆ। ਦਿਨ ਨੇ ਤਾਂ ਨਹੀਂ ਖੜਨਾ।
ਕਿਹੋ ਜਿਹਾ ਤੁਹਾਨੂੰ ਲੱਗਦਾ ਕਿ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈਗਾ ਮਜ਼ਦੂਰਾਂ?
ਸਰਕਾਰ ਨੂੰ ਬਿਲਕੁਲ ਸਾਡੇ ਲਈ ਧਿਆਨ ਦੇਣਾ ਚਾਹੀਦਾ ਜੀ। ਅਸੀਂ ਤਾਂ ਇਹ ਆਪਣੇ ਵੀ ਜੋ ਵੀ ਉਹਨਾਂ ਨੇ ਲਾਗੂ ਕੀਤੀਆਂ ਸਕੀਮਾਂ ਸਾਰੀਆਂ, ਉਹ ਸਾਰੇ ਲਾਗੂ ਕਰਨ। ਕਿਸੇ ਨੂੰ, ਕੋਈ ਬੰਦੇ ਨੂੰ ਕੋਈ ਉਮਰ ਦੇ ਹਿਸਾਬ ਨਾਲ ਕੋਈ ਪੈਨਸ਼ਨ ਨਹੀਂ ਮਿਲਦੀ, ਕੋਈ ਕਣਕ ਨਹੀਂ ਮਿਲਦੀ, ਕੋਈ ਆਟਾ ਨਹੀਂ, ਕੋਈ ਦਾਲ ਨਹੀਂ, ਸਾਰੇ ਵਿਹਲੇ ਤੁਰੇ ਫਿਰਦੇ ਆ।
ਤੁਹਾਡੀ ਉਮਰ ਇੰਨੀ ਹੋ ਗਈ ਹੈ, ਲੱਗੀ ਪੈਨਸ਼ਨ ਕੋਈ?
ਪੈਨਸ਼ਨ ਹਜੇ ਲੱਗੀ ਨਹੀਂ ਗਈ, 65 ਸਾਲ ਦੀ ਲੱਗੂਗੀ।
ਕਿੰਨੀ, 62 ਸਾਲ ਉਮਰ?
ਉਮਰ ਤਾਂ ਹੁਣ ਥੋੜ੍ਹੀ ਜ਼ਿਆਦਾ ਹੀ ਆ ਵੈਸੇ, ਚਲੋ 65 ਸਾਲ ਹੀ ਆ। ਉਹ ਚੱਲੀ ਵੈਸੇ 8ਵੇਂ ਮਹੀਨੇ ਹੋ ਜਾਊਗੀ 65 ਸਾਲ।
ਨਾਮ ਹੈਗਾ ਤੁਹਾਡਾ?
ਮੇਰਾ ਨਾਮ ਸ਼ਮਿੰਦਰ ਕੁਮਾਰ ਹੈ ਜੀ।
ਅੱਜ ਦਿਨ ਕਿਹੜਾ ਹੈਗਾ, ਪਤਾ ਹੈ?
ਅੱਜ ਜੀ 1 ਮਈ ਹੈਗੀ ਆ, ਅੱਜ ਮਜ਼ਦੂਰ ਡੇ ਹੈਗਾ।
ਔਰ ਛੁੱਟੀ ਹੈਗੀ ਅੱਜ, ਤੁਸੀਂ ਇੱਥੇ ਕੰਮ ਦੇ ਲਈ ਆਏ ਹੋ?
ਛੁੱਟੀ ਜੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਂ ਕੋਈ ਤਗੜੇ ਅਦਾਰੇ ਆ, ਉਹਨਾਂ ਦੀ ਛੁੱਟੀ ਆ। ਅੱਜ ਮਜ਼ਦੂਰ ਡੇ ਉਹ ਮਨਾ ਰਹੇ ਆ, ਜਿਹੜਾ ਕੋਈ 70 ਤੋਂ 80 ਹਜ਼ਾਰ ਰੁਪਈਆ ਜਾਂ 50 ਹਜ਼ਾਰ ਰੁਪਈਆ ਤਨਖਾਹ ਲੈ ਰਿਹਾ। ਮਜ਼ਦੂਰ ਡੇ ਤਾਂ ਮਜ਼ਦੂਰ 24 ਘੰਟੇ ਕੰਮ ਕਰਨ ਲਈ ਵੀ ਜਿਹੜਾ ਪੇਟ ਪੂਜਾ ਨਹੀਂ ਹੁੰਦਾ ਉਹਨਾਂ ਦਾ, ਕਿਉਂਕਿ ਮਹਿੰਗਾਈ ਇੰਨੀ ਆ, ਸਰਕਾਰਾਂ ਨੇ ਮਾਰ ਜਿਹੜੀ ਆ ਮਾਰ ਰੱਖੀ ਆ ਸਾਨੂੰ। ਦੋ ਟਾਈਮ ਦਾ ਜਿਹੜਾ ਚੁੱਲ੍ਹਾ ਉਹ ਵੀ ਤਪਾਉਣਾ ਬਹੁਤ ਔਖਾ ਹੋਇਆ ਪਿਆ।
ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ?
ਮੁਸ਼ਕਲ ਆ ਜੀ ਸਾਡੇ ਨਾਲ, ਪਹਿਲਾਂ ਤਾਂ ਪਿੰਡਾਂ 'ਚ ਭੇਦਭਾਵ ਹੈਗਾ। ਜਿਵੇਂ ਅਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਆਪਦੀ ਜ਼ਿੰਦਗੀ ਦੇ ਵਿੱਚ ਤਿਆਰ ਕਰ ਦਿੰਦੇ ਆ, ਪਰ ਸਾਡੀਆਂ ਖੁਦ ਦੀਆਂ ਜਿਹੜੇ ਆ ਟਾਇਲ ਬੱਤੇ ਆ ਉਹ ਚੋਂਦੇ ਆ।
ਫਲੱਸ਼ਾਂ ਤੱਕ ਹਜੇ ਤੱਕ ਪੂਰੀਆਂ ਮਜ਼ਦੂਰਾਂ ਦੀਆਂ ਪ੍ਰੋਪਰ ਹੈ ਨਹੀਂ ਗੀਆਂ। ਤੇ ਹੋਰ ਰੁਜ਼ਗਾਰ ਆ ਜਿਹੜਾ, ਸਾਨੂੰ ਫ੍ਰੀ ਕਣਕ ਨਹੀਂ ਚਾਹੀਦੀ, ਫ੍ਰੀ ਬਿਜਲੀ ਨਹੀਂ ਚਾਹੀਦੀ, ਕੋਈ ਬੱਸਾਂ ਦਾ ਕਿਰਾਇਆ ਫ੍ਰੀ ਨਹੀਂ ਚਾਹੀਦਾ। ਜੇ ਸਾਨੂੰ ਚਾਹੀਦਾ ਤਾਂ ਰੁਜ਼ਗਾਰ ਚਾਹੀਦਾ। ਸਰਕਾਰ ਸਾਨੂੰ ਰੁਜ਼ਗਾਰ ਦੇਵੇ, ਚਾਹੇ ਪੰਜਾਬ ਸਰਕਾਰ ਦੇਵੇ, ਚਾਹੇ ਸੈਂਟਰ ਸਰਕਾਰ ਦੇਵੇ, ਕਿਉਂਕਿ ਅਸੀਂ ਵੋਟਾਂ ਪਾ ਰਹੇ ਹਾਂ, ਸਾਨੂੰ ਵਿਸ਼ਵਾਸ ਦਿਵਾਇਆ ਜਾਂਦਾ ਵੀ ਸ਼ੁੱਧ ਪਾਣੀ ਮਿਲੂ, ਬਿਜਲੀ ਮਿਲੂਗਾ, ਸੀਵਰ ਸਿਸਟਮ ਸਹੀ ਹੋਊਗਾ, ਪਰ ਕੁਛ ਨਹੀਂ। ਆਪਦਾ ਸਾਰਾ ਸਿਸਟਮ ਸਹੀ ਕੀਤਾ ਜਾਂਦਾ, ਪਰ ਮਜ਼ਦੂਰ ਦਾ ਸਾਰਾ ਸਿਸਟਮ ਖਰਾਬ ਹੋ ਜਾਂਦਾ।
ਮਜ਼ਦੂਰਾਂ ਦਾ ਨਾਅਰਾ ਵੀ ਲਾਇਆ ਜਾਂਦਾ ਹੈਗਾ, ਲੱਗਦਾ ਕਿ ਮਜ਼ਦੂਰਾਂ ਦੀ ਸਾਥ
ਉਹ ਜੀ ਜਦੋਂ ਇਹਨਾਂ ਨੂੰ ਲੋੜ ਹੁੰਦੀ ਆ, ਚਾਹੇ ਕਿਸਾਨ ਆ ਚਾਹੇ ਸਰਕਾਰਾਂ, ਉਦੋਂ ਮਜ਼ਦੂਰ ਨੂੰ ਨਾਲ ਲਿੱਤਾ ਜਾਂਦਾ, ਉਦੋਂ ਮਜ਼ਦੂਰ ਦੀ ਸਾਰ ਲਿੱਤੀ ਜਾਂਦੀ ਆ, ਪਰ ਉਹ ਮਜ਼ਦੂਰ ਨੂੰ 5 ਸਾਲ ਨਹੀਂ ਪੁੱਛਿਆ ਜਾਂਦਾ ਵੀ ਤੁਸੀਂ ਕਿੱਥੇ ਹੋ, ਬਿਮਾਰ ਹੋ ਜਾਂ ਰੁਜ਼ਗਾਰ ਹੈਗਾ ਜਾਂ ਭੁੱਖੇ ਹੋ ਤੁਸੀਂ।
ਮਿਲ ਜਾਂਦਾ ਰੋਜ਼ਗਾਰ ਰੋਜ਼?
ਨਹੀਂ ਜੀ ਨਹੀਂ, ਸਾਨੂੰ ਜਿਹੜਾ 300 ਤੋਂ 400 ਬੰਦਾ ਆਉਂਦਾ ਜੀ, 10 ਤੋਂ 20 ਬੰਦੇ ਜਾਂਦੇ ਆ, 400 ਤੋਂ 500 ਰੁਪਈਆ ਜਿਹੜਾ ਕਦੇ ਬਣਦਾ ਕਦੇ ਨਹੀਂ ਬਣਦਾ, ਨਹੀਂ ਤਾਂ 200 250 200 ਬਸ ਜੀ।
ਘਰ ਦਾ ਗੁਜ਼ਾਰਾ ਕਿੰਨਾ ਕੁ ਔਖਾ?
ਘਰ ਦਾ ਗੁਜ਼ਾਰਾ ਜੀ ਬਸ ਭੁੱਖਮਰੀ ਹੈਗੀ ਹੈ ਜੀ। ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਹੁਣ ਮੋਦੀ ਸਾਹਿਬ ਕਹਿੰਦੇ ਆ ਵੀ ਅਸੀਂ 80 ਕਰੋੜ ਬੰਦੇ ਨੂੰ ਜਿਹੜੀ ਕਣਕ ਦਿੰਨੇ ਆ, ਪਰ 80 ਕਰੋੜ ਬੰਦੇ ਨੂੰ ਕਣਕ ਦੀ ਲੋੜ ਨਹੀਂ, ਰੁਜ਼ਗਾਰ ਦੀ ਲੋੜ ਹੈ ਜੀ।
ਨਾਮ ਹੈਗਾ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਕੀ ਕੰਮ ਕਰਦੇ ਹੋ?
ਮਜ਼ਦੂਰ ਆ ਜੀ।
ਅੱਜ ਦਿਨ ਕਿਹੜਾ ਪਤਾ ਕੁਛ?
ਨਹੀਂ ਪਤਾ ਜੀ।
ਅੱਜ ਮਜ਼ਦੂਰਾਂ ਦਾ ਦਿਨ ਆ, ਛੁੱਟੀ ਵੀ ਹੈਗੀ ਆ, ਦਿਨ ਮਨਾਇਆ ਜਾ ਰਿਹਾ ਹੈਗਾ, ਤੁਹਾਨੂੰ ਪਤਾ ਨਹੀਂ ਸੀ ਇਸ ਬਾਰੇ?
ਸਾਨੂੰ ਨਹੀਂ ਇਹਨਾਂ ਚੀਜ਼ਾਂ ਬਾਰੇ ਨੌਲੇਜ ਜੀ, ਤੇ ਨਾ ਹੀ ਸਾਨੂੰ ਕੋਈ ਫੈਸਿਲਿਟੀਆਂ ਮਿਲਦੀਆਂ।
ਕੰਮ ਕਰਨ ਦੇ ਲਈ ਆਏ ਸੀਗੇ?
ਹਾਂਜੀ ਹਾਂਜੀ।
ਮਿਲਿਆ ਕੋਈ ਕੰਮ?
ਮਜ਼ਦੂਰਾਂ ਨੂੰ ਕੰਮ ਕਦੇ ਲੱਗ ਜਾਂਦਾ, ਕਦੇ ਨਹੀਂ ਲੱਗਦਾ ਜੀ। ਘਰ ਦਾ ਰੁਜ਼ਗਾਰ ਬਸ ਔਖਾ ਹੀ ਚੱਲਦਾ।
ਕੁਝ ਕਹਿਣਾ ਚਾਹੋਗੇ ਜੀ?
ਹਾਂਜੀ।
ਕੋਈ ਕਹਿਣਾ ਚਾਹੋਗੇ ਕੀ ਸਹੂਲਤਾਂ ਮਿਲਣੀਆਂ ਚਾਹੀਦੀਆਂ?
ਸਾਨੂੰ ਕੋਈ ਬਸ ਆਟਾ ਦਾਲ ਚ ਉਲਝਾ ਰੱਖਿਆ। ਸਾਨੂੰ ਕੋਈ ਕਾਰੋਬਾਰ ਦਿੱਤਾ ਜਾਵੇ, ਕੋਈ ਪ੍ਰਾਈਵੇਟ ਕੋਈ ਕਾਰੋਬਾਰ ਖੋਲ੍ਹੇ ਜਾਣ। ਕੋਈ ਗੌਰਮੈਂਟਾਂ ਬਸ ਆ ਕੇ ਵਾਅਦੇ ਕਰ ਜਾਂਦੀਆਂ ਤੇ ਬਸ ਬਾਅਦ ਚ ਕੋਈ ਨਹੀਂ ਪੂਰਾ ਪੈਂਦਾ ਇਹਨਾਂ ਗੱਲਾਂ ਤੇ, ਬਸ ਉੱਥੋਂ ਤੱਕ ਹੀ ਸੀਮਤ ਆ, ਵੋਟਾਂ ਤੱਕ ਹੀ।
ਕੋਈ ਸਹੂਲਤਾਂ ਦਿੱਤੀਆਂ ਜਾਂਦੀਆਂ ਕਿ ਨਹੀਂ ਮਿਲਦੀਆਂ?
ਨਹੀਂ, ਬਸ ਕੁਛ ਨਹੀਂ, ਬਸ ਆਟੇ ਦਾਲ ਚ ਉਲਝਾ ਕੇ ਰੱਖਿਆ, ਉਹ ਵੀ ਬਸ ਬੰਦ ਕਰ ਰੱਖਿਆ ਹੁਣ।
ਕੀ ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਅਸੀਂ ਤਾਂ ਕਾਰੋਬਾਰ ਮੰਗਦੇ ਆ ਸਰਦਾਰ ਜੀ, ਬਸ ਵੀ ਕਾਰੋਬਾਰ ਸਾਨੂੰ ਮਿਲਣਾ ਚਾਹੀਦਾ ਤੇ ਬੱਚੇ ਪਾਲ ਸਕੀਏ, ਕੋਈ ਪੜ੍ਹਾ ਸਕੀਏ। ਕੋਈ ਪੜ੍ਹਾਉਣ ਨਹੀਂ, ਕੋਈ ਉਹਨਾਂ ਨੂੰ ਟਿਊਸ਼ਨ ਨਹੀਂ ਭੇਜ ਸਕਦੇ, ਕੋਈ ਚੰਗੇ ਸਕੂਲ 'ਚ ਨਹੀਂ ਭੇਜ ਸਕਦੇ।
ਨਾਮ ਹੈਗਾ ਤੁਹਾਡਾ?
ਜਲੰਧਰ ਸਿੰਘ।
ਅੱਜ ਦਿਨ ਕਿਹੜਾ ਹੈਗਾ ਪਤਾ ਤੁਹਾਨੂੰ?
ਨਹੀਂ।
ਤੇ ਅੱਜ ਮਜ਼ਦੂਰ ਦਿਨ ਹੈਗਾ, ਇਸ ਬਾਰੇ ਪਤਾ ਨਹੀਂ ਸੀ ਤੁਹਾਨੂੰ?
ਨਹੀਂ।
ਤੇ ਕੀ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈਗਾ?
ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਜੀ, ਦਿਹਾੜੀ ਲੱਗਦੀ ਨਹੀਂ, ਇੱਥੇ ਬਹਿ ਕੇ ਮੁੜ ਜਾਈਦਾ।
ਭੱਤਾ ਬਣਨਾ ਚਾਹੀਦਾ ਸਾਡਾ।
ਹਾਂ, ਵੀ ਕੋਈ ਨਾ ਕੋਈ ਚੱਲ ਲੇਬਰ ਨੂੰ ਕੁਛ ਤਾਂ ਮਿਲੇ।
ਇੱਥੇ ਦਿਹਾੜੀ ਲਾਉਣ ਦੇ ਲਈ ਆਏ ਸੀ?
ਹਾਂਜੀ।
ਮਿਲਿਆ ਕੰਮ?
ਨਹੀਂ ਜੀ।
ਕੀ ਕਹਿਣਾ ਚਾਹੋਗੇ, ਅੱਜ ਮਜ਼ਦੂਰਾਂ ਦਾ ਦਿਨ ਹੈਗਾ, ਛੁੱਟੀ ਆ ਸਰਕਾਰੀ ਅੱਜ?
ਬਸ ਸਾਡੀ ਵੀ ਤਾਂ ਰੋਜ਼ ਹੀ ਛੁੱਟੀ ਹੁੰਦੀ ਹੈ ਜੀ ਸਾਡੀ, ਕਿ ਨਹੀਂ ਵੀ ਰੋਜ਼ ਹੀ ਛੁੱਟੀ ਹੁੰਦੀ ਹੈ ਫਿਰ ਆਪਣੀ ਤਾਂ ਗਰੀਬ ਦੀ ਤਾਂ ਯਾਰ ਹੈਂ।